ਦੋਸਤੋ, ਇਹ ਤਸਵੀਰਾਂ ਗੁਰਦਾਸਪੁਰ ਦੇ ਅ, ਸ਼ਨੀਆ ਰੋਡ ਦੇ ਬਾਈਪਾਸ ਦੀਆਂ ਨੇ, ਜਿੱਥੇ ਆਪਣਾ ਅੱਜ ਨੌਜਵਾਨਾਂ ਵੱਲੋਂ ਨਸ਼ੇ ਦੇ ਖਿਲਾਫ ਇੱਕ ਮੈਸੇਜ ਦੇਣ ਵਾਸਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ ਔਰ ਅ, ਮੁਰਾਦ ਅਲੀ ਜਿਹੜੇ ਇੱਥੇ ਬਾਬਾ ਨੇ, ਉਹਨਾਂ ਦੇ ਘਰ ਦੇ ਵਿੱਚ ਇੱਕ ਜਿਮ ਵੀ ਬਣਾਇਆ ਗਿਆ ਔਰ ਅਖਾੜਾ ਵੀ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ ਵੀ ਕਿਵੇਂ ਐਕਸਰਸਾਈਜ਼ ਕਰਵਾਈ ਜਾ ਰਹੀ ਹੈ ਔਰ ਅ, ਨੌਜਵਾਨਾਂ ਨੂੰ ਇਹ ਦੱਸਿਆ ਜਾ ਰਿਹਾ ਕਿ ਨਸ਼ੇ ਤੋਂ ਕਿਵੇਂ ਦੂਰ ਰਹਿਣਾ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਕਿ ਇੱਕ ਬਿਲਕੁਲ ਕੁਇੰਟਲ ਦਾ ਪੱਥਰ ਰੱਖ ਕੇ ਔਰ ਪੱਥਰ ਜਿਹੜਾ ਕਿ ਉਹ ਇਹਨਾਂ ਨੌਜਵਾਨਾਂ ਨੂੰ ਚੁੱਕਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਵੀ ਆਪਣੇ ਸਰੀਰਾਂ 'ਚ ਤੁਹਾਨੂੰ ਜਾਨ ਪਤਾ ਲੱਗੇ ਕਿ ਜਾਨ ਕਿੰਨੀ ਆ। ਔਰ ਨਸ਼ੇ ਦੇ ਖਿਲਾਫ ਲਗਾਤਾਰ ਇਹ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਚੱਕਰ ਉਸੇ ਤਹਿਤ ਜਿਹੜਾ ਇਹ ਅੱਜ ਪੂਰੀ ਟੀਮ ਇਕੱਠੀ ਹੋਈ ਹੈ ਔਰ ਟੀਮ ਨੇ ਅੱਜ ਫੈਸਲਾ ਕਰ ਲਿਆ ਕਿ ਗੁਰਦਾਸਪੁਰ ਦੇ ਇਸ ਇਲਾਕੇ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਔਰ ਜਲਦ ਹੀ ਇੱਕ ਜਿਹੜਾ ਕਿ ਵੱਡਾ ਉਹ ਗੁਰਦਾਸਪੁਰ ਦੇ ਸ਼ਹਿਰਾਂ ਦੇ ਵਿੱਚ ਅ, ਰੋਸ਼ ਆਪਣਾ ਅ, ਨਸ਼ੇ ਦੇ ਖਿਲਾਫ ਜਿਹੜਾ ਮਾਰਚ ਵੀ ਕੱਢਿਆ ਜਾਏਗਾ, ਜਿਹਦੇ ਵਿੱਚ ਇਹ ਲੋਕਾਂ ਨੂੰ ਮੈਸੇਜ ਦਿੱਤਾ ਜਾਏਗਾ ਕਿ ਤੁਸੀਂ ਨਸ਼ੇ ਤੋਂ ਕਿਵੇਂ ਦੂਰ ਰਹਿਣਾ ਹੈ। ਔਰ ਇਹ ਤਸਵੀਰਾਂ ਦੇ ਵਿੱਚ ਜੋ ਸਾਰੇ ਮੁੰਡੇ ਨੌਜਵਾਨ ਖੜੇ ਨੇ, ਇਹ ਇੱਕ ਉਸੇ ਗੱਲ ਦਾ ਹੀ ਸੁਨੇਹਾ ਦੇ ਰਹੇ ਨੇ ਕਿ ਨਸ਼ੇ ਦੇ ਖਿਲਾਫ ਆਪਾਂ ਅ, ਬੁਲੰਦ ਆਵਾਜ਼ ਕਰਾਂਗੇ ਔਰ ਪ੍ਰਸ਼ਾਸਨ ਦੇ ਸਾਥ ਦੀ ਲੋੜ ਹੈ, ਪੰਜਾਬ ਸਰਕਾਰ ਦੇ ਸਾਥ ਦੀ ਲੋੜ ਹੈ। ਔਰ ਕਾਫੀ ਸਾਰੇ ਨੌਜਵਾਨ ਮੁੰਡੇ ਆਗੂ ਨੇ, ਜਿਨ੍ਹਾਂ ਚ ਮੁਰਾਦ ਅਲੀ ਜੀ ਨੇ, ਪੰਡਿਤ ਰਜੀਵ ਨੇ, ਗੋਲਡੀ ਜੱਟ ਹੈ ਔਰ ਉਹਨਾਂ ਦੇ ਨਾਲ ਹੋਰ ਸਾਥੀ ਜਿਹੜੇ ਇੱਥੇ ਖੜੇ ਨੇ ਔਰ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਨਸ਼ੇ ਦੇ ਖਿਲਾਫ ਠੋਕ ਕੇ ਵਿਰੋਧ ਕਰਾਂਗੇ ਔਰ ਨਸ਼ੇ ਤੋਂ ਲੋਕਾਂ ਨੂੰ ਬਚਾਉਣ ਵਾਸਤੇ ਜੇ ਸਾਨੂੰ ਆਪਣੇ ਕੋਲੋਂ ਵੀ ਕੋਈ ਖਰਚਾ ਕਰਨਾ ਪਿਆ ਤੇ ਉਹ ਅਸੀਂ ਕਰਾਂਗੇ। ਉਹਨਾਂ ਨੇ ਗੁਰਦਾਸਪੁਰ ਸ਼ਹਿਰ ਦੇ ਨੌਜਵਾਨ ਮੁੰਡਿਆਂ ਨੂੰ ਅਪੀਲ ਕੀਤੀ ਹੈ, ਜਿਹੜੇ ਨਸ਼ੇ ਨਾਲ ਗ੍ਰਸਤ ਨੇ, ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹ ਸਾਡੇ ਕੋਲ ਆਓ, ਅਸੀਂ ਉਹਨਾਂ ਨੂੰ ਭਲਵਾਨੀ ਵਾਲੇ ਪਾਸੇ ਪਾਵਾਂਗੇ। ਅਖਾੜਾ ਬਿਲਕੁਲ ਤਿਆਰ ਕਰ ਲਿਆ ਔਰ ਹੈਲਥ ਕਲੱਬ ਵੀ ਬਿਲਕੁਲ ਤਿਆਰ ਹੈ। ਔਰ ਆਓ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਹ ਵੀ ਦੱਸਾਂਗੇ ਕਿ ਅਗਲੀ ਰਣਨੀਤੀ ਇਹਨਾਂ ਦੀ ਕੀ ਹੈ ਔਰ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਨੇ ਨਸ਼ੇ ਦੇ ਖਿਲਾਫ ਇੱਕ ਜਾਗਰੂਕਤਾ ਰੈਲੀ ਕੱਢਣੀ ਹੈ, ਉਹਦੇ ਵਿੱਚ ਕਿਵੇਂ ਦਾ ਸਾਰਾ ਪਲਾਨ ਰਹੇਗਾ ਔਰ ਕਿੱਦਾਂ ਇਹ ਰੈਲੀ ਨਿਕਲੇਗੀ, ਉਹਦੇ ਵਾਸਤੇ ਪਰਮਿਸ਼ਨ ਲੈਣਗੇ ਔਰ ਸਾਰਾ ਸਿਸਟਮ ਜਿਹੜਾ ਕੀ ਗੱਲਬਾਤ ਕਰਾਂਗੇ ਮੁਰਾਦ ਅਲੀ ਜੀ ਨਾਲ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਇਹਦੇ ਵਿੱਚ ਇਹ ਹੈ ਕਿ ਕਾਫੀ ਪਿੰਡਾਂ ਦੇ ਜਿਹੜੇ ਬੱਚੇ ਹੈ ਨਸ਼ੇ ਨੂੰ ਲੱਗੇ ਹੈ, ਕਾਫੀ ਸੌ ਡੇਢ ਸੌ ਮੁੰਡਾ ਜਿਹੜਾ ਵਾ ਨਸ਼ਾ ਛੱਡ ਕੇ ਆਪਣੇ ਭਲਵਾਨੀ ਦੇ ਕ- ਕੰਮ ਵਿੱਚ ਲਿਆਂਦਾ ਉਹਨਾਂ ਨੂੰ, ਲੇਕਿਨ ਸਾਰੇ ਵਧੀਆ ਠੀਕ ਠਾਕ ਹੈ। ਗੁਰਦਾਸਪੁਰ ਜਿਹੜੇ ਐਸਐਸਪੀ ਸਾਹਿਬ ਹੈ ਬਹੁਤ ਚੰਗੇ ਨੇ, ਲੇਕਿਨ ਕਈ ਛੋਟੇ ਮੁਲਾਜ਼ਮ ਹੈ ਜਿਹੜੇ ਉਹ ਕੋਈ ਕਿਸੇ ਨੂੰ ਹਦਾਇਤ ਨਹੀਂ ਦੇਂਗੇ ਦਿੰਦੇ, ਨਾ ਕੋਈ ਕਿਸੇ ਦਾ ਸਾਥ ਦਿੰਦੇ ਹੈ। ਤੇ ਉਹਦੇ ਵਿੱਚ ਗੌਰਮੈਂਟ ਸਰਕਾਰ ਪੰਜਾਬ ਦਾ ਇਹ ਸਾਥ ਮੰਗਦੇ ਆ ਕਿ ਸਾਡਾ ਸਾਥ ਦੇ, ਇਸ ਚੀਜ਼ ਨੂੰ ਕੰਟਰੋਲ ਕਰੀਏ, ਲੜ ਸਕੀਏ। ਪਿੰਡਾਂ ਦੇ ਪਿੰਡ ਬਰਬਾਦ ਹੋਣ ਡੇ, ਘਰਾਂ ਦੇ ਘਰ ਬਰਬਾਦ ਹੋਣ ਡੇ। ਵੱਡੇ ਜਿਹੜੇ ਅਫਸਰ ਹੈ ਉਹਨਾਂ ਨੂੰ ਗਲਤ ਇਨਫਾਰਮੇਸ਼ਨ ਜਾਂਦੀ ਹੈ ਵੀ ਬਿਲਕੁਲ ਠੀਕ ਠਾਕ ਹੈ, ਲੇਕਿਨ ਜਿੰਨੇ ਚਿਰ ਨੂੰ ਵੱਡਾ ਆਈਪੀਐਸ ਅਫਸਰ ਕੋਈ ਬਦਲੀ ਹੁੰਦੀ ਹੈ, ਜਦੋਂ ਉਹਨੂੰ ਪਤਾ ਲੱਗਦਾ ਉਦੋਂ ਨੂੰ ਉਨੇ ਚਿਰ ਨੂੰ ਉਹਦੀ ਬਦਲੀ ਕਰ ਦਿੰਦੇ ਹੈ। ਛੋਟੇ ਜਿਹੜੇ ਮੁਲਾਜ਼ਮ ਹੈ ਉਹ ਬਹੁਤ ਜ਼ਿਆਦਾ ਤੰਗ ਕਰਨ ਡੇ, ਕੋਈ ਸਾਥ ਨਹੀਂ ਦੇਣ ਡੇ ਕਿਸੇ ਵੀ।
ਅਗਲੀ ਰਣਨੀਤੀ ਕੀ ਰਹੇਗੀ ਜੀ ਮੁੰਡੇ ਨੌਜਵਾਨਾਂ ਨੂੰ ਨਾਲ ਲੈ ਕੇ?
ਅੱਗੇ ਇਹ ਹੈਗਾ ਕਿ ਸਾਰੇ ਮੁੰਡਿਆਂ ਨੂੰ ਅਸੀਂ ਕਰਨਾ ਜਿਹੜੇ ਕਿ ਕਿਸੇ ਨੂੰ ਕੋਈ ਤੰਗੀ ਹੋ, ਘਰ ਦੀ ਮਾਲੀ ਹਾਲਾਤ ਮਾੜੀ ਹੋ, ਆਪਣਾ ਇਲਾਜ ਨਹੀਂ ਕਰਾ ਸਕਦਾ। ਰਜੀਵ ਪੰਡਤ ਹੈ, ਗੋਲਡੀ ਹੈ, ਆਪਣਾ ਮੁਰਾਦ ਅਲੀ, ਸਾਰੇ ਆਪਾਂ ਮਿਲ ਕੇ ਸਾਥ ਦਾਂਗੇ। ਜਿੰਨੇ ਵੀ ਇਹ ਮੁੰਡੇ ਹੈ, ਇਹ ਸਾਰੇ ਆਪਣਾ ਮਨ ਬਣਾ ਕੇ ਆਏ ਵੀ ਜਿੰਨੀ ਜਿੰਨਾ ਵੀ ਯੋਗਦਾਨ ਹੋਏਗਾ ਅਸੀਂ ਕਰਾਂਗੇ। ਅਸੀਂ ਇਹ ਚੰਗਾ ਨੇਕ ਕੰਮ ਕਰੀਏ, ਜਿਹੜੀ ਪੰਜਾਬ ਪੰਜਾਬ ਦੀ ਜਿਹੜੀ ਦੁਨੀਆ ਨੌਜਵਾਨੀ ਆ ਬਚ ਜਾਏ।
ਕੋਈ ਸ਼ਹਿਰ ਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਜਾਗਰੂਕਤਾ ਰੈਲੀ ਵੀ ਕੱਢਣੀ ਹੈ?
ਹਾਂਜੀ ਹਾਂਜੀ, ਸਾਰਿਆਂ ਦਾ ਪ੍ਰੋਗਰਾਮ ਹੈ, ਰੈਲੀ ਕੱਢਾਂਗੇ, ਮਨਜ਼ੂਰੀ ਲੈ ਕੇ ਠੀਕ ਠਾਕ, ਤੇ ਬਾਕੀ ਗੌਰਮੈਂਟ ਜਿਹੜੀ ਹੈ, ਗੁਰਦਾਸਪੁਰ ਦੀ ਪੁਲਿਸ ਹੈ, ਸਾਡਾ ਸਾਥ ਦੇ। ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰੇ ਭਰਾਵਾਂ ਨੂੰ, ਸਲਾਮ ਅਲੈਕਮ। ਮੈਂ ਆਪਣਾ ਰਾਜੀਵ ਪੰਡਤ ਜੀ, ਆਪਣਾ ਮੇਰੇ ਪਿੰਡ ਕੋਟ ਮੋਹਨ ਲਾਲ ਤੋਂ ਕਬੱਡੀ ਪਲੇਅਰ। ਮੈਂ ਇਹ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਹੱਥ ਜੋੜ ਬੇਨਤੀ ਕਰਦਾ ਕਿ ਇੱਕ ਤੇ ਜਿਹੜਾ ਸਪੋਰਟਸ ਉਪਰਾਲਾ ਆ, ਇਹਨੂੰ ਅਪਣਾਇਆ ਜਾਏ, ਜਿੱਦਾਂ ਕਿ ਅਕਾਲੀ ਸਰਕਾਰ ਵੇਲੇ ਹੀ ਕਬੱਡੀ ਕੱਪ ਕਰਾਉਣੇ, ਥਾਂ ਥਾਂ ਜਿੰਮ ਸਟੇਡੀਅਮ ਬਣਾਉਣੇ, ਜਿੰਮਾਂ ਦੇ ਵਿੱਚ ਜਾ ਕੇ ਪਲੇਅਰਾਂ ਨੂੰ ਕੋਚਿੰਗ, ਜਿਵੇਂ ਜਿੰਮ ਹਾਲ ਜਿੱਦਾਂ, ਤੇ ਇਹਦੇ ਵਿੱਚ ਜਾ ਕੇ ਅਫਸਰਾਂ ਨੇ ਦੇਖਣਾ। ਪਰ ਐ ਕਿ ਮੈਂ ਦੇਖਿਆ ਕਿ ਕੋਈ ਸਰਕਾਰ ਦਾ ਮਤਲਬ ਸਪੋਰਟਸ ਵੱਲ ਧਿਆਨ ਨਹੀਂ ਆ। ਇਹ ਤਾਂ ਕੋਈ ਦੱਸਣ ਦੀ ਵੀ ਲੋੜ ਨਹੀਂ ਆ ਜੀ। ਵੇਖੋ, ਰੱਬ ਦੀ ਰਾਹ ਦੇ ਵਿੱਚ ਰਹਿ ਕੇ ਆਪਾਂ ਸੱਚ ਬੋਲਣ ਦੇ ਆ। ਮੈਂ ਸੀਐਮ ਸਾਹਿਬ ਨੂੰ ਇਹ ਹੱਥ ਜੋੜ ਬੇਨਤੀ ਕਰਦਾ ਆ, ਆਮ ਆਦਮੀ ਸਰਕਾਰ ਨੂੰ, ਕਿ ਪਲੇਅਰਾਂ ਵੱਲ, ਖਾਸ ਤੌਰ ਤੇ ਸਪੋਰਟਸ ਵੱਲ ਧਿਆਨ ਦਿਓ, ਨਸ਼ਿਆਂ ਨੂੰ ਠੱਲ ਪਾਓ, ਪੰਜਾਬ ਦੇ ਹਰ ਪਿੰਡ 'ਚ ਚਾਰ ਚਾਰ ਮੁਲਾਜ਼ਮ ਲਾਓ, ਤਾਂ ਪਿੰਡਾਂ 'ਚ ਜਾ ਕੇ ਚੈਕਿੰਗ ਕਰਨ। ਬਹੁਤਾ ਹੀ ਬੇੜਾ ਗਰਕ ਹੋ ਗਿਆ ਜੀ ਜਵਾਨੀ ਦਾ, ਮਾਵਾਂ ਦੇ ਪੁੱਤ ਮਰ ਗਏ ਨੇ। ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ, ਸੀਐਮ ਸਾਹਿਬ ਨੂੰ ਸਭ ਪਤਾ ਲੱਗਦਾ ਆ। ਤਾਂ ਮੈਂ ਕਹਿੰਦਾ ਕਿ ਅਫਸਰ ਲਾਉਣ ਇੱਥੇ ਵਧੀਆ, ਸਾਰੇ ਅਫਸਰ ਵਧੀਆ ਨੇ, ਪਰ ਹੋਰ ਵੀ ਅਫਸਰ ਵਧੀਆ ਲਾਉਣ ਤਾਂ ਜੋ ਨਸ਼ੇ ਦੇ ਖਿਲਾਫ ਮਤਲਬ ਡਟ ਕੇ, ਜਿੱਦਾਂ ਆਪਣਾ ਮਤਲਬ ਕਿ ਪੁੱਤ ਦੇ ਪਿੱਛੇ ਤੇ ਕੋਈ ਗਰੀਬ ਆਧਾਰ ਦੇ ਮੁੰਡੇ ਨੇ ਜਿਹੜੇ ਨਸ਼ਾ ਲਾ ਬੈਠੇ ਨੇ, ਉਹਨਾਂ ਦਾ ਮਾਂ ਪਿਓ ਉਹਨਾਂ ਦਾ ਮਤਲਬ ਕਿ ਇਲਾਜ ਨਹੀਂ ਕਰਵਾ ਕਰਵਾ ਸਕਦੇ, ਉਹ ਸਾਡੇ ਨਾਲ ਸੰਪਰਕ ਕਰੇ, ਗੋਲਡੀ ਜੱਟ ਨਾਲ, ਬਾਬਾ ਮੁਰਾਦ ਅਲੀ ਨਾਲ ਆ, ਬੌਂਸਰ ਆ ਮੁੰਡਾ ਲੱਭੂ ਆ, ਹੋਰ ਵੀ ਭਰਾ ਆ ਆਪਣੇ, ਢੀਂਡਸਾ ਵੀਰ ਆ ਇੱਥੇ, ਮੁੰਡਾ ਗੋਰਾ ਆ ਆਲੇ ਚੱਕ ਤੋਂ, ਹੋਰ ਵੀ ਭਰਾ ਨੇ ਆਪਣੇ ਛੰਨੀਆਂ ਤੋਂ ਆਏ ਨੇ। ਸਾਰੇ ਮੁੰਡੇ ਵਧੀਆ ਨੇ ਸਪੋਰਟਸਮੈਨ, ਇਹਨਾਂ ਦਾ ਗੇਮਾਂ ਵੱਲ ਧਿਆਨ ਆ। ਸਰਕਾਰ ਨੂੰ ਚਾਹੀਦਾ ਜਿਵੇਂ ਮਿਲਕ ਪਲਾਂਟ ਆ, ਇਹਨਾਂ ਨੂੰ ਘਿਓ ਵੰਡੇ, ਕਿੱਟਾਂ ਵੰਡੇ, ਇਹਨਾਂ ਨੂੰ ਸਪੋਰਟਸ ਨੂੰ ਮੁੰਡਿਆਂ ਦਾ ਧਿਆਨ ਜਾਏ ਉਧਰ ਜੀ। ਨੰਬਰ ਦੋ, ਇਹ ਆਪਾਂ ਇੱਕ ਜਾਗਰਤ ਨਸ਼ੇ ਵਿਰੁੱਧ ਰੈਲੀ ਕੱਢਾਂਗੇ, ਉਹ ਦੋ ਦਿਨ ਪਹਿਲਾਂ ਅਸੀਂ ਵੀਰਾਂ ਨੂੰ ਦੱਸ ਦਾਂਗੇ। ਇੱਕ ਸੌ ਚੌਦਾਂ ਪਿੰਡ 'ਚ ਜਿਹੜੇ ਆਪਣੇ ਇੱਕ ਸੌ ਚੌਦਾਂ ਪਿੰਡ ਪੈਂਦੇ ਨੇ, ਹਰ ਇੱਕ ਵੀਰ ਦਾ ਨੰਬਰ ਸ਼ਾਇਦ ਪਿੰਡ 'ਚੋਂ ਇੱਕ ਦੋ ਜਾਣਿਆਂ ਕੋਲ ਸਾਡਾ ਤਾਂ ਨੰਬਰ ਹੋਏਗਾ, ਉਹ ਸਾਡੇ ਨਾਲ ਸੰਪਰਕ ਕਰਨ ਕਿ ਕਦੋਂ ਰੈਲੀ ਦਾ ਪ੍ਰੋਗਰਾਮ ਰੱਖਣਾ ਆ ਨਸ਼ੇ ਵਿਰੁੱਧ, ਤੇ ਆਪਾਂ ਰੱਖਾਂਗੇ, ਦੋ ਚਾਰ ਦਿਨ ਪਹਿਲਾਂ ਦੱਸ ਦਾਂਗੇ। ਸਾਰੇ ਭਰਾ ਇੱਕ ਨਸ਼ੇ ਵਿਰੁੱਧ, ਚਲੋ ਲੋਕਾਂ ਦਾ ਜਿਹੜਾ ਰੁਝਾਨ ਆ, ਦਿਮਾਗ ਆ, ਵਾਸ਼ ਹੋ ਜਾਏਗਾ, ਉਧਰ ਧਿਆਨ ਹੈ ਕਿ ਨਸ਼ੇ ਦੇ ਵਿਰੁੱਧ ਆ, ਵਧੀਆ ਕੰਮ ਕਰਦੇ ਪਏ ਨੇ। ਪੰਜਾਬ ਸਰਕਾਰ ਦੇ ਜਿਹੜੇ ਮਤਲਬ ਕਿ ਖੇਡ ਮੰਤਰੀ ਆ, ਆਪਾਂ ਰੈਲੀ ਦੇ ਵਿੱਚ ਉਹਨਾਂ ਨੂੰ ਨਿਯੋਤਾ ਦੇਵਾਂਗੇ ਜੀ, ਉਹ ਖੁਸ਼ੀ-ਖੁਸ਼ੀ ਇੱਥੇ ਆਉਣ, ਗੁਰਦਾਸਪੁਰ ਜ਼ਿਲ੍ਹੇ ਦਾ ਹਾਲ ਜਾਣਨ ਕਿ ਜਵਾਨੀ ਹੈਗੀ ਆ, ਕਾਇਮ ਆ, ਤੇ ਜੇ ਜਵਾਨੀ ਦਾ ਬੇੜਾ ਗਰਕ ਹੋ ਗਿਆ, ਉਹਨਾਂ ਨੂੰ ਖੁਦ ਆਪ ਲੱਭਣਗੇ ਇੱਥੇ, ਲੱਭ ਮਤਲਬ ਖੁਦ ਲੱਭਣਗੇ ਕਿ ਜਵਾਨੀ ਕੀ ਸੀ। ਗੁਰਦਾਸਪੁਰ ਜ਼ਿਲ੍ਹੇ ਦਾ ਪੂਰੇ ਇੰਡੀਆ ਦੇ ਵਿੱਚ ਰੁਤਬਾ ਹੈ ਜੀ ਮਾਝੇ ਦਾ। ਮਾਝੇ 'ਚ ਏਡੇ ਏਡੇ ਤਗੜੇ ਸਪੋਰਟਸਮੈਨ, ਕਬੱਡੀ ਦੇ ਰਾਣੇ ਵੰਝ ਵਰਗੇ ਯੋਧੇ ਇੱਥੇ ਰਹੇ ਨੇ, ਪੱਪੂ ਕੰਡੀਲੇ ਵਰਗੇ, ਹਾਂਜੀ, ਸਿਕੰਦਰ ਕਾਂਜਲੀ ਵਰਗੇ, ਹਾਂਜੀ, ਸੁਖਰਾਜ ਗੁਰਦਾਸਪੁਰੀਆ, ਹੋਰ ਪਲੇਅਰ ਆ। ਸਾਡੇ ਪਿੰਡ ਲਾਗੋਂ ਉੱਥੋਂ ਅਮੀਪੁਰ ਤੋਂ ਸੰਧੀ ਭਲਵਾਨ, ਗੋਰਾ ਭਲਵਾਨ ਹੋਏ ਨੇ ਕਬੱਡੀ ਪਲੇਅਰ।
ਹੋਰ ਵੀ ਬਹੁਤ ਵਧੀਆ ਪਲੇਅਰ ਉੱਠੇ ਨੇ। ਚਲੋ ਸਾਡੇ ਤਾਂ ਉਸਤਾਦ ਰਹੇ ਨੇ, ਆਪਾਂ ਤੇ ਸਿਰ ਝੁਕਾਉਂਦੇ ਹਾਂ ਉਹਨਾਂ ਅੱਗੇ, ਪਰ ਚਲੋ ਕੁਝ ਕਮੀਆਂ ਕਰਕੇ ਸਾਨੂੰ ਗੇਮ ਤੋਂ ਥੋੜਾ ਦੂਰ ਹੋਣਾ ਪਿਆ। ਚਲੋ ਰੱਬ ਦੀ ਮਿਹਰ ਹੋਈ ਤਾਂ ਆਪਾਂ ਗੇਮ ਫਿਰ ਸਟਾਰਟ ਕਰਾਂਗੇ। ਪਰ ਸਾਡਾ ਇਹੋ ਰੁਝਾਨ ਹੈ ਕਿ ਕੋਈ ਵੀ ਵੀਰ ਨਸ਼ਾ ਨਾ ਕਰੇ। ਨਸ਼ਾ ਚਿੱਟਾ ਬਹੁਤ ਮਾੜਾ ਜੇ, ਜਵਾਨੀ ਦਾ ਬੇੜਾ ਗਰਕ ਹੁੰਦਿਆ। ਅਗਰ ਤੁਹਾਡੇ ਕੋਲ ਕਿਸੇ ਵੀ ਪਿੰਡ 'ਚ ਨਹੀਂ ਨਸ਼ਾ ਛੁੱਟਦਾ ਪਿਆ, ਸਾਡੇ ਨਾਲ ਸੰਪਰਕ ਕਰੇ, ਤਾਂ ਜੋ ਆਪਾਂ ਛਡਾਉਣ ਲਈ ਦਾਖਲ ਉਹਨੂੰ ਕਰਵਾਵਾਂਗੇ, ਭਾਵੇਂ ਅਸੀਂ ਜਿੰਨੇ ਮਰਜ਼ੀ ਤੰਗ ਹੋਈਏ, ਅਸੀਂ ਵੀਰ ਦਾ ਸਾਥ ਪੂਰਾ ਦੇਵਾਂਗੇ।